ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਸ਼ਾਮ ਦਾ ਟਾਈਮ ਆ ਤੇ ਇਹ ਹੈਗਾ ਗਾ 3:30 ਵਜੇ ਦਾ ਟਾਈਮ ਸ਼ਾਮ ਦਾ। 3:30 ਵਜੇ ਵੀਡੀਓ ਸ਼ੁਰੂ ਕੀਤੀ ਸੀ ਆਪਾਂ। ਤੇ ਇਹ ਆਪਾਂ ਰੱਖਿਆ ਸੀਗਾ ਚੁੱਲ੍ਹੇ ਤੇ ਮੱਝ ਦਾ ਕਾੜਾ। ਪਿਛਲੇ ਵਲੋਗ 'ਚ ਤੁਹਾਨੂੰ ਦਿਖਾਇਆ ਆਪਣੀ ਮੱਝ ਸੂਈ ਹੈਗੀ ਤੇ ਆਪਾਂ ਕਾੜਾ ਰੱਖਿਆ ਸੀਗਾ ਵੀ ਚੱਲ ਸ਼ਾਮ ਨੂੰ ਧਾਰ ਤੋਂ ਬਾਅਦ ਪਿਆ ਦਾਂਗੇ। ਇਹਦੇ ਵਿੱਚ ਆਪਾਂ ਸੌਂਫ ਤੇ ਜਮੈਣ ਪਾਈ ਹੈ ਤੇ ਗੁੜ ਪਾਇਆ ਗਾ। ਤੇ ਆਪਾਂ ਥੋੜਾ ਗੁੜ ਪਾਇਆ ਅੱਜ, ਬਸ ਤਿੰਨ ਕੁ ਲੱਡੂ ਜੇ ਪਾਏ ਨੇ। ਵੀ ਐ ਨਹੀਂ ਪਤਾ ਹੁੰਦਾ ਕਈ ਵਾਰ ਨਾ ਪੀਵੇ ਨਾ ਪਸ਼ੂ, ਪਹਿਲੇ ਸੂਏ ਕਰਕੇ, ਹਜੇ ਤਾਂ ਭੇਤ ਜਿਹਾ ਵੀ ਨਹੀਂ ਹੈਗਾ ਪਹਿਲੀ ਵਾਰ ਵੀ ਕਾੜਾ ਵਗੈਰਾ ਪੀਊਗੀ ਜਾਂ ਨਹੀਂ। ਵੈਸੇ ਅਲਸੂ ਪਲਸੂ ਸਾਡੇ ਪਸ਼ੂ ਘੱਟ ਖਾਂਦੇ ਨੇ। ਲੇਟੀ ਵੀ ਰਿੰਨੀ ਹੋਈ ਹੈ, 4-5 ਕੁ ਦਿਨ ਹੀ ਖਾਂਦੀਆਂ ਹੁੰਦੀਆਂ ਨੇ ਬਸ, ਉਸ ਤੋਂ ਬਾਅਦ ਹਟਦੀਆਂ, ਕੱਚੀ ਪਾਉਣੀ ਪੈਂਦੀ ਹੈ ਸਾਨੂੰ। ਤੇ ਮੈਂ ਕਿਹਾ ਚੱਲ ਵੀ ਹਜੇ ਲੇਟੀ ਨਹੀਂ ਅਸੀਂ ਪਾਉਂਦੇ ਹੁੰਦੇ ਜੀ 5-4 ਦਿਨ, ਵੀ ਮਾੜੀ ਹੁੰਦੀ ਆ ਕਹਿੰਦੇ ਹੁੰਦੇ ਨੇ, ਵੀ ਅਸੀਂ ਇਕੱਲੇ ਕਾੜ੍ਹਾ ਹੀ ਪਾਉਂਦੇ ਹੁੰਦੇ ਹੈਗੇ। ਤੇ ਆਪਾਂ ਵਿੱਚ ਸ਼ਾਮ ਨੂੰ ਥੋੜ੍ਹਾ ਜਿਹਾ ਦੁੱਧ ਪਾ ਦਾਂਗੇ ਤੇ ਵਿੱਚ ਕਾੜਾ ਪਾ ਦਾਂਗੇ। ਮਿੱਠੇ ਦੇ ਲਾਲਚ ਜੇ ਨਾਲ, ਚਲੋ ਨਾਲੇ ਕਾੜਾ ਦੁੱਧ ਪੀ ਲੂਗੀ ਮੱਝ। ਤੇ ਆਪਣਾ ਕਾੜਾ ਇੱਥੇ ਬਣ ਕੇ ਤਿਆਰ ਹੋ ਗਿਆ ਸੀਗਾ। ਵਾਲੀਆਂ ਦਵਾਲੀਆਂ ਸੀ ਕਈ ਆਪਾਂ, ਰਿੱਝ ਗਿਆ ਸੀ। ਤੇ ਚਲੋ ਨਾਲੇ ਗੰਦ ਫੰਦ ਜਿਹਾ ਝੜ ਜਾਂਦਾ ਪਸ਼ੂ ਦੇ ਅੰਦਰੋਂ ਕਾੜੇ ਨਾਲ। ਤੇ ਇਸ ਤੋਂ ਬਾਅਦ ਇੱਥੇ ਆਪਾਂ ਉਸੇ ਅੱਗ ਤੇ ਰੱਖਤੀ ਸੀਗੀ ਮੂੰਗੀ ਦੀ ਦਾਲ। ਆਪਣੇ ਕੋਲੇ ਨਾ ਦਲੇ ਛੋਲੇ ਤੇ ਦਲੀ ਮੂੰਗੀ ਪਈ ਹੈਗੀ। ਇਹ ਦਾਲ ਨਾ ਗਰਮੀ ਜਿਹੀ 'ਚ ਵਧੀਆ ਲੱਗਦੀ ਹੈਗੀ, ਸਰਦੀ 'ਚ ਸਾਬਤ ਮੂੰਗੀ ਵਧੀਆ ਲੱਗਦੀ। ਆਪਾਂ ਸਾਬਤ ਮੂੰਗੀ ਬਹੁਤ ਵਾਰੀ ਬਣਾ ਲਈ। ਜਿੱਦਾਂ ਦੀ ਠੰਡ ਜਿਹੀ ਹੋਈ ਹੈ ਥੋੜ੍ਹੀ ਥੋੜ੍ਹੀ। ਆਪਣੀ ਸਾਬਤ ਮੂੰਗੀ ਹੈਗੀ ਆ ਘਰ ਦੀ, ਤੇ ਵੈਸੇ ਬਹੁਤ ਵਧੀਆ ਹੈਗੀ। ਵਿੱਚ ਤਾਂ ਘਰ ਦੀ ਮੂੰਗੀ ਨਾ ਕੁਰਕੜੂਆਂ ਜਿਹੀ ਵਾਲੀ ਬਣਦੀ ਹੈ। ਆਪਣੀ ਤਾਂ ਬਿਲਕੁਲ ਮੁੱਲ ਦੀ ਮੂੰਗੀ ਵਰਗੀ ਬਹੁਤ ਵਧੀਆ ਸਾਫ਼ ਮੂੰਗੀ ਹੈਗੀ। ਉਹ ਮੂੰਗੀ ਆਪਾਂ ਨਾ ਹੱਥੀਂ ਤੋੜੀ ਸੀਗੀ ਥੋੜ੍ਹੀ ਜਿਹੀ, ਉਹ ਬਣਾਈ ਕੱਢੀ ਹੋਈ ਹੈਗੀ। ਇਹਦੇ ਵਿੱਚ ਆਪਾਂ ਦਲੇ ਛੋਲਿਆਂ ਦੀ ਦਾਲ ਪਾਤੀ ਸੀ ਅੱਜ। ਬਚੇ ਪਏ ਆਪਣੇ ਕੋਲ ਦਲੇ ਛੋਲੇ ਤੇ ਉਹ ਆਪਾਂ ਅੱਜ ਸਾਬਤੀ ਮੂੰਗੀ 'ਚ ਪਾਈ ਸੀ, ਬਹੁਤ ਟੇਸਟੀ ਬਣੀ ਸੀ। ਇਸ ਤੋਂ ਬਾਅਦ ਜੀ ਮੈਂ ਲੱਗ ਗਈ ਸੀ ਮੰਜੇ ਤੋਂ ਲੀੜਾ ਕੱਪੜਾ ਚੱਕਣ। ਤੇ ਇਸ ਤਰ੍ਹਾਂ ਹਨਾ ਸਭ ਦੇ ਹੀ ਹੁੰਦਾ ਇਹ ਅੱਜ ਕੱਲ੍ਹ ਦੀ ਰੁੱਤ 'ਚ, ਕਿਉਂਕਿ ਸਵੇਰੇ ਤਾਂ ਆਪਾਂ ਗਰਮ ਕੱਪੜੇ ਲੈ ਲੈਂਦੇ ਹਾਂ, ਸ਼ਾਲ ਵਗੈਰਾ, ਤੇ ਫਿਰ ਲਾਹ ਕੇ ਰੱਖ ਦਿੰਦੇ ਹਾਂ ਮੰਜਿਆਂ 'ਤੇ। ਸਾਡੇ ਵੀ ਇਹੀ ਹੁੰਦਾ ਜੀ, ਇਹ ਤਕਰੀਬਨ ਹਰੇਕ ਘਰ 'ਚ ਹੀ ਹੁੰਦਾ। ਲੋਈਆਂ ਸ਼ਾਲ ਫਿਰ ਮੰਜੇ 'ਤੇ ਰੱਖ ਦਿੰਦੇ ਹੈਗੇ। ਹੁਣ ਬਸ ਇਦੋਂ ਅੱਗੇ ਅੱਗੇ ਕੋਟੀਆਂ ਲਾਹ ਕੇ ਰੱਖ ਦਿਆ ਕਰਨਗੇ ਜਵਾਕ, ਮੰਜੇ 'ਤੇ ਢੇਰ ਲੱਗਿਆ ਰਿਹਾ ਕਰੂਗਾ।
ਤੇ ਮੈਂ ਲਾ ਲਏ ਸੀਗੇ ਕੱਪੜੇ, ਕੁਛ ਕੱਪੜੇ ਆਪਣੇ ਹੇਠਾਂ ਪਾਏ ਹੋਏ ਸੀ ਤਾਰ 'ਤੇ। ਆਪਣੇ ਨਾ ਕੋਠੇ ਵਾਲੀ ਤਾਰ ਥੋੜ੍ਹੀ ਛੋਟੀ ਹੋ ਗਈ, ਅੱਧੀ ਕੁ ਟੁੱਟ ਗਈ। ਕੁਛ ਮੈਂ ਉੱਪਰ ਪਾਈ ਸੀਗੀ ਤੇ ਇਹ ਬਚਦੇ ਜੇ, ਫਿਰ ਮੈਂ ਇੱਕ ਦੋ ਹੇਠਾਂ ਪਾਤੇ ਸੀ, ਲਾ ਲਏ ਆਪਾਂ। ਤੇ ਹੁਣ ਮੈਂ ਉੱਪਰੋਂ ਵੀ ਲਾ ਲਏ ਸਾਰੇ ਕੱਪੜੇ, ਤਹਿਾਂ ਲਾ ਰਹੀ ਸੀਗੀ ਮੈਂ। ਤੇ ਬਸ ਇਹੀ ਕੰਮ ਹੁੰਦੇ ਨੇ ਜੀ ਸ਼ਾਮ ਨੂੰ ਨਾ, ਜਦੋਂ 2:30-3 ਵਜੇ ਚੱਲ ਪੈਂਦੇ ਆਂਗੇ, 2:30 ਵਜੇ ਚਾਹ ਕਰ ਲੈਂਦੇ ਆਪਾਂ। ਬਾਕੀ ਹੁਣ ਦਿਨ ਬਹੁਤ ਛੋਟੇ ਹੋ ਗਏ ਤੇ ਹੁਣ ਤਾਂ ਬਸ ਘੰਟਾ ਡੇਢ ਘੰਟਾ ਹੀ ਰੈਸਟ ਮਿਲਦੀ ਹੈਗੀ। 11-12 ਊਂ ਵੱਜ ਜਾਂਦੇ ਹੈਗੇ ਕੰਮ ਨੂੰ, ਸਵੇਰ ਵਾਲੇ ਨੂੰ, ਰੋਟੀ ਪਾਣੀ ਦਾ, ਕਿਉਂਕਿ ਸਵੇਰੇ ਜਲਦੀ ਰੋਟੀ ਬਣਾ ਲਈਏ ਫਿਰ ਕੋਈ ਰੋਟੀ ਨਹੀਂ ਖਾਂਦਾ। ਅੱਜ ਸਵੇਰੇ ਮੈਂ 10 ਵਜੇ ਰੋਟੀ ਲੱਗੀ ਸੀਗੀ। ਬਾਕੀ ਆਪਾਂ ਉਹੀ ਸਾਰਾ ਕੰਮ ਮੂਹਰਲਾ ਨਿਬੇੜ ਲੈਂਦੇ ਹੁੰਦੇ ਹਾਂ ਸਾਰਾ। ਹਰਮਨ ਝਾੜੂ ਪੋਚੇ ਵਗੈਰਾ ਦਾ ਕਰ ਲੈਂਦੀ ਹੈ, ਟੂਟੀ ਆ ਜਾਂਦੀ ਹੈਗੀ, ਪਾਣੀ ਧੜ ਭਰ ਕੇ ਸਾਰਾ ਧੋ ਧਵਾਈ ਕਰਕੇ ਉਸ ਤੋਂ ਬਾਅਦ ਰੋਟੀ ਬਣਾਉਂਦੇ ਹੁੰਦੇ ਆਪਾਂ। ਫਿਰ ਆਪਾਂ ਨੂੰ ਚੁੱਲ੍ਹੇ ਕੋਲੇ ਬੈਠਿਆਂ ਨੂੰ 11 ਵੱਜ ਜਾਂਦੇ ਆ। ਤੇ ਉਸ ਤੋਂ ਬਾਅਦ ਬਸ ਫਿਰ ਰੋਟੀ ਵਾਲੇ ਭਾਂਡੇ ਵਗੈਰਾ ਹੋ ਜਾਂਦੇ ਨੇ ਤੇ ਇਸ ਤਰ੍ਹਾਂ ਹੀ ਦਿਨ ਲੰਘ ਜਾਂਦਾ ਜੀ। ਹੁਣ ਤਾਂ ਇਸ ਤੋਂ ਬਾਅਦ ਬਸ ਇਸ ਤੋਂ ਵੀ ਛੋਟੇ ਹੋ ਰਹੇ ਨੇ ਦਿਨ, ਛੋਟੇ ਹੋਈ ਜਾਂਦੇ ਨੇ ਦਿਨੋਂ ਦਿਨ। ਤੇ ਦਿਨ ਹੁਣ ਬਹੁਤ ਛੋਟੇ ਹੋ ਗਏ। ਇਸ ਤਰ੍ਹਾਂ ਹੈ ਨਾ ਕਿ ਕਹਿੰਦੇ ਵੀ ਸਿਆਣੇ ਵਖਾਣਾ ਪਾਉਂਦੇ ਹੁੰਦੇ ਸੀਗੇ। ਹੁਣ ਤਾਂ ਕੋਈ ਤੌੜੀਆਂ ਨਹੀਂ ਰੱਖਦਾ ਹਾਰਿਆਂ ਦੇ ਵਿੱਚ। ਅੱਗੇ ਤਾਂ ਤੌੜੀਆਂ 'ਚ ਦੁੱਧ ਗਰਮ ਰੱਖਦੇ ਹੈ ਨਾ, ਰਿੜਕਦੇ। ਤੇ ਹੁਣ ਤਾਂ ਜਿਹੜੀ ਕੋਈ ਭੈਣ ਰਿੜਕਦੀ ਆ, ਉਹ ਵੀ ਬਸ ਥੋੜ੍ਹਾ ਜਿਹਾ ਪਤੀਲੇ 'ਚ ਗਰਮ ਕਰਕੇ ਜਾਂ ਬਸ ਵੈਸੇ ਹੀ ਗਰਮ ਕਰਕੇ ਪਾ ਦਿੰਦੇ ਆਂਗੇ। ਮਹਿੰਗਾ ਨੇ ਸਾਰਾ ਕੁਛ ਬੰਦ ਕਰਤਾ ਜੀ ਹੈ ਨਾ, ਦੁੱਧ ਵੇਚਣ ਦਾ ਹਰ ਇੱਕ ਨੂੰ ਲਾਲਚ ਹੈਗਾ। ਤੇ ਇਸ ਤਰ੍ਹਾਂ ਅੱਗੇ ਕਹਿੰਦੇ ਵੀ ਵਖਾਣਾ ਪਾਉਂਦੇ ਹੁੰਦੇ ਸਿਆਣੇ, ਕਹਿੰਦੇ ਹੁੰਦੇ ਵੀ ਚੜ੍ਹ ਗਿਆ ਪੋਹ ਤੇ ਤਵਾ ਲਾਹ ਤੌੜੀ ਧੋ। ਕਹਿੰਦੇ ਹੁੰਦੇ ਵੀ ਸਵੇਰੇ ਤਵਾ ਰੋਟੀ ਵਾਲਾ ਲਾਹੁਣ ਤੋਂ ਬਾਅਦ ਬਸ ਤੌੜੀ ਧੋਣ ਦਾ ਟਾਈਮ ਹੋ ਜਾਂਦਾ ਸੀ। ਇਸ ਤਰ੍ਹਾਂ ਵਖਾਣੇ ਹੁੰਦੇ ਨੇ, ਕਹਾਵਤ ਹੈਗੀ ਸਿਆਣਿਆਂ ਦੀ। ਤੇ ਹੁਣ ਦਿਨ ਬਹੁਤ ਛੋਟੇ ਹੋ ਗਏ ਜੀ। ਕੁਛ ਆਪਣੇ ਪਸ਼ੂ ਤਿੰਨ ਹੋ ਗਏ ਇੱਕੋ ਜਿਹੇ। ਮੈਨੂੰ ਜਲਦੀ ਜਲਦੀ ਫਿਰ ਮੈਨੂੰ ਐ ਹੁੰਦਾ ਵੀ ਪਹਿਲਾਂ ਵਾਲਾ ਮੂਹਰਲਾ ਕੰਮ ਨਿਬੇੜ ਲਾਂ, ਫਿਰ 4:45, 4:45 ਵਜੇ ਲੱਗਦੀ ਹੁੰਦੀ ਹਾਂ ਮੈਂ ਧਾਰ ਕੱਢਣ। ਆਪਣੀ ਹੁਣ ਤਿੰਨ ਧਾਰਾਂ ਹੋ ਗਈਆਂ ਸੁੱਖ ਨਾਲ ਆਪਣੇ, ਤੇ 4:45 ਫਿਰ ਮੈਂ ਧਾਰਾਂ ਕੱਢਣ ਲੱਗ ਗਈ ਸੀਗੀ। ਇਸ ਤੋਂ ਬਾਅਦ ਚੁੱਲ੍ਹੇ ਦਾ ਫਿਰ ਮੈਂ ਰੋਟੀ ਪਾਣੀ, ਦਾਲ ਪਾਣੀ ਦਾ ਪਹਿਲਾਂ ਬਣਾ ਦਿੰਦੀ ਹੁੰਦੀ ਹਾਂ ਵੀ ਫਿਰ ਤਿੰਨ ਧਾਰਾਂ 'ਤੇ ਹੈ ਨਾ ਘੰਟੇ ਵਾਂਗੂ ਫੁੱਟ ਜਾਂਦਾ ਗਾ, ਲੇਟੀ ਵਗੈਰਾ ਪਾਉਣੀ ਸਾਰੇ ਪਸ਼ੂਆਂ ਨੂੰ। ਤੇ ਤਿੰਨਾਂ ਦੀਆਂ ਧਾਰਾਂ, ਕੱਟੇ ਛੱਡਣੇ, ਬੰਨ੍ਹਣੇ, ਘੰਟਾ ਲੱਗ ਜਾਂਦਾ ਹੈਗਾ। ਤੇ ਜੇ ਆਪਾਂ ਸਾਰਾ ਕੰਮ ਉਸ ਤੋਂ ਬਾਅਦ ਕਰੀਏ ਦਾਲ ਪਾਣੀ ਦਾ, ਫਿਰ ਬਾਹਲਾ ਹਨੇਰਾ ਹੋ ਜਾਂਦਾ ਹੈਗਾ, ਜ਼ਿਆਦਾ ਜਮੀ ਹਨੇਰਾ ਹੋ ਜਾਂਦਾ ਰੋਟੀ ਪਾਣੀ ਨੂੰ।
ਤੇ ਤਾਂ ਕਰਕੇ ਆਪਾਂ ਸਬਜ਼ੀ ਦਾਲ ਪਾਣੀ ਦਾ ਨਾ ਮੈਂ ਪਹਿਲਾਂ ਬਣਾ ਦਿੰਦੀ ਹੁੰਦੀ ਜਿਹੜੀ ਬਣਾਉਣੀ ਹੁੰਦੀ ਹੈਗੀ। ਕਦੇ ਕਦੇ ਤਾਂ ਮੈਂ ਆਟਾ ਵੀ ਗੁੰਨ ਕੇ ਰੱਖ ਦਿੰਦੀ ਹਾਂ। ਫਿਰ ਆਪਾਂ ਉੱਧਰੋਂ ਧਾਰਾਂ ਦਾ ਨਿਮੇੜਨ ਸਾਰ ਰੋਟੀ ਲੱਗ ਜਾਂਦੇ ਹੁੰਦੇ ਹੈਗੇ। ਅਤੇ ਅੱਜ ਮੈਂ ਬਸ ਦਾਲ ਹੀ ਬਣਾ ਕੇ ਰੱਖੀ ਸੀ, ਤੜਕਾ ਵੀ ਨਹੀਂ ਲਾਇਆ ਗਿਆ ਸੀ ਮੇਥੋਂ। ਅਤੇ ਕੁਛ ਹੁਣ ਹਰਮਨ ਨਹੀਂ ਆਪਣੇ ਨਾਲ ਕੰਮ ਇੰਨਾ ਕਰਵਾਉਂਦੀ ਹੈਗੀ, ਉਹਨੂੰ ਵਰਕ ਦਾ ਕੰਮ ਬਹੁਤ ਆਇਆ ਪਿਆ ਹੈਗਾ। ਹੁਣ ਤਾਂ ਉਹਨੂੰ ਇੱਦਾਂ ਸੋਚ ਹੋਈ ਪਈ ਹੈ ਵੀ ਮੈਂ ਕਰ ਵੀ ਲਊਂਗੀ। ਕਈ ਸੂਟ ਆ ਗਏ ਜੀ ਉਹਨੂੰ, 8-7 ਸੂਟ ਉਹਦੇ ਮੂਹਰੇ ਪਏ ਨੇਗੇ ਕੱਢਣ ਵਾਲੇ। ਫਿਰ ਮੈਨੂੰ ਐ ਹੁੰਦਾ ਵੀ ਚੱਲ ਜੇ ਬੈਠੂਗੀ ਤਾਂ ਕੱਢੂਗੀ ਨਾ, ਵੀ ਮੈਂ ਤਾਂ ਆਪੇ ਕਰ ਲੂੰ, ਚੱਲ ਪਿੰਦ ਲੇਟ ਹੋ ਜਾਊਗਾ ਕੰਮ। ਅਤੇ ਚਲੋ ਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ। ਆਪਾਂ ਨਾ ਸਵੇਰੇ ਜਦੋਂ ਮੱਝ ਚੋਈ, ਆਪਾਂ ਸੇਰੜਾ ਬਣਾ ਲਿਆ ਸੀਗਾ ਮੱਝ ਦੇ ਦੁੱਧ ਦਾ, ਅਤੇ ਚੰਗੀ ਤਰ੍ਹਾਂ ਕਿਸੇ ਨੇ ਖਾਧਾ ਜਾਂ ਨਹੀਂ, ਬਸ ਹਾਲ ਖਰਾਬ ਜੇ ਕਰਤਾ। ਫਿਰ ਮੈਂ ਆਖਿਆ ਵੀ ਕੋਈ ਖਾਂਦਾ ਤਾਂ ਹੈ ਨਹੀਂ ਗਾ, ਅਤੇ ਫਿਰ ਮੈਂ ਸ਼ਾਮ ਨੂੰ ਬਣਾਇਆ ਨਹੀਂ। ਅਤੇ ਸ਼ਾਮ ਨੂੰ ਫਿਰ ਆਪਾਂ ਦੁੱਧ ਰੱਖ ਲਿਆ। ਫਿਰ ਮੈਂ ਆਖਿਆ ਚੱਲ ਆਪਾਂ ਰੋਟੀ ਪਾਣੀ ਬਣਾ ਕੇ ਨਾ ਬਾਅਦ 'ਚ ਫਿਰ ਆਪਾਂ ਵੀ ਭੁਰਜੀ ਜੀ ਬਣਾ ਲਾਂਗੇ। ਅਤੇ ਕਾੜ ਕੇ ਚੰਗੀ ਤਰ੍ਹਾਂ ਦੁੱਧ ਅਤੇ ਆਪਾਂ ਖੋਏ ਜਿਹੇ ਵਾਂਗੂ ਬਣਾ ਲਿਆ ਸੀਗਾ ਬੌਲੀ ਦਾ। ਇਹ ਵਿੱਚ ਅਲਾਰਮ ਵੱਜ ਰਹੇ ਨੇ ਜੀ। ਮੈਂ ਨਾ ਬਾਹਰ ਬੈਠੀ ਐਡੀਟਿੰਗ ਕਰ ਰਹੀ ਹੈਗੀ ਬਲੌਗ ਦੀ। ਆਪਣੇ ਤੁਹਾਨੂੰ ਪਤਾ ਆਪਣੇ ਸਟੇਸ਼ਨ ਆਪਣੇ ਪਿੰਡ ਹੈ ਨਾ, ਟ੍ਰੇਨਾਂ ਲੰਘਦੀਆਂ ਨੇਗੀਆਂ, ਟ੍ਰੇਨ ਦੇ ਅਲਾਰਮ ਵੱਜ ਰਹੇ ਨੇ ਵਿੱਚ। ਅਤੇ ਇੱਥੇ ਅਸੀਂ ਸ਼ਾਮ ਨੂੰ ਬੈਠੇ ਸੀਗੇ ਚੁੱਲ੍ਹੇ ਕੋਲੇ, ਜੋਤ ਚੌੜ ਕਰੀ ਜਾਂਦਾ ਸੀ, ਗੱਲਾਂ ਬਾਤਾਂ ਕਰੀ ਜਾਂਦੇ ਸੀਗੇ। ਇਹ ਖੇਤੋਂ ਆਏ ਸੀ ਕਣਕ ਬੀਜ ਕੇ, ਖੇਤ ਦੀਆਂ ਗੱਲਾਂ ਕਰ ਕਰਕੇ ਹੱਸੀ ਜਾਂਦਾ ਸੀਗਾ, ਟਰੈਕਟਰ ਦੀਆਂ ਐ ਹੋਇਆ ਐ ਹੋਇਆ, ਗੱਲਾਂ ਬਾਤਾਂ ਕਰੀ ਜਾਂਦਾ ਸੀ ਜੋਤ। ਅਤੇ ਨਾਲੇ ਪਿਓ ਪੁੱਤ ਦੋਨੇ ਨਹਾਤੇ ਸੀਗੇ ਨੇ, ਕਹਿੰਦੇ ਚੱਲ ਸੇਕ ਲਾਂਗੇ। ਮੈਂ ਕਿਹਾ ਤੁਸੀਂ ਸੇਕ ਲਓ ਨਾ, ਅੱਗ ਮਚਾ ਲਓ। ਮੇਰੇ ਹਜੇ ਰੋਟੀ ਵਾਲੇ ਭਾਂਡੇ ਰਹਿੰਦੇ ਸੀਗੇ, ਮੈਂ ਇਹਨਾਂ ਨੂੰ ਪਹਿਲਾਂ ਬਿਠਾਤਾ ਸੀਗਾ। ਪਹਿਲਾਂ ਇਹਨਾਂ ਨੇ ਮਾਰੀ ਕੜਛੀ ਥੋੜ੍ਹਾ ਟਾਈਮ, ਮੈਂ ਚੱਲ ਮੈਂ ਨਹੀਂ ਬੈਠ ਜੂੰਗੀ ਕੰਮ ਕਰਕੇ। ਅਤੇ ਫਿਰ ਵੀ ਥੋੜ੍ਹੇ ਥੋੜ੍ਹੇ ਨਾਲ ਬਹੁਤ ਟਾਈਮ ਲੱਗ ਗਿਆ ਸੀਗਾ। ਅਤੇ ਇਸ ਤਰ੍ਹਾਂ ਵਧੀਆ ਜੀ ਹੈ ਨਾ, ਇਹ ਬੱਚਿਆਂ ਨੇ ਖਾਧਾ। ਅਤੇ ਸੇਰੜਾ ਜਿਹਾ ਅੱਜ ਕੱਲ੍ਹ ਕੋਈ ਖਾਂਦਾ ਨਹੀਂ ਹੈਗਾ, ਬੱਚੇ ਪਹਿਲਾਂ ਤਾਂ ਖਾ ਲੈਂਦੇ ਸੀਗੇ। ਦੋ ਦੋ ਚਮਚੇ ਜਿਹੇ ਲਾਏ ਸਾਰਿਆਂ ਨੇ। ਅਤੇ ਇਸ ਤਰ੍ਹਾਂ ਬੰਨੇ ਆਪਾਂ ਇਹ ਥਾਲ ਦੇ ਵਿੱਚ ਥੱਪਤੀ ਸੀਗੀ ਵਧੀਆ ਚੰਗੀ ਤਰ੍ਹਾਂ। ਅਤੇ ਜਦੋਂ ਆਪਾਂ ਵਿੱਚ ਖੰਡ ਪਾਤੀ, ਪੱਤ ਜੀ ਵਾਂਗੂ ਬਣ ਗਿਆ ਵਧੀਆ। ਅਤੇ ਆਪਾਂ ਥਾਲ 'ਚ ਥੱਪ ਕੇ ਬਰਫੀ ਜੀ ਵਾਂਗੂ ਬਣ ਗਿਆ ਸੀਗਾ ਇਹ। ਵੈਸੇ ਚੰਗੀ ਤਰ੍ਹਾਂ ਤਾਂ ਨਹੀਂ ਬਣੀ, ਅਤੇ ਕਹਿਣ ਤੋਂ ਭਾਵ ਬਸ ਮਿਲਕ ਕੇਕ ਜੇ ਵਾਂਗੂ ਬਣ ਗਿਆ ਸੀ। ਹਰਮਨ ਕਹਿੰਦੀ ਮੰਮੀ ਇਹ ਤਾਂ ਮਿਲਕ ਕੇਕ ਬਣ ਗਿਆ। ਮੈਂ ਕਿਹਾ ਚੱਲ ਮਿਲਕ ਕੇਕ ਸਮਝ ਲਓ, ਵੀ ਮਿਲਕ ਕੇਕ ਸਮਝ ਕੇ ਖਾ ਲਓ। ਥੋੜ੍ਹਾ ਜਿਹਾ ਭੁਰਦਾ ਜਿਹਾ ਤਾਂ ਹੈਗਾ ਸੀਗਾ, ਅਤੇ ਚਲੋ ਵੀ ਵਧੀਆ ਖਾਧਾ, ਸੇਰੜੇ ਨਾਲੋਂ ਵਧੀਆ ਖਾਧਾ ਬੱਚਿਆਂ ਨੇ।
ਖੋਏ ਵਾਂਗੂ ਚਾਹ ਨਾਲ ਖਾ ਲਿਆ ਸੀਗਾ ਸਵੇਰ ਨੂੰ। ਤੇ ਜੇ ਖਾਧਾ ਜਾਵੇ ਤਾਂ ਵਧੀਆ ਹੁੰਦਾ ਜੀ, ਅੱਜ ਕੱਲ੍ਹ ਕਿਸੇ ਤੋਂ ਇਹ ਚੀਜ਼ਾਂ ਖਾਧੀਆਂ ਨਹੀਂ ਜਾਂਦੀਆਂ, ਤਾਕਤ ਤਾਂ ਬਹੁਤ ਹੁੰਦੀ ਇਹਦੇ ਵਿੱਚ। ਤੇ ਇੱਕ ਆਪਣੇ ਕੋਲ ਅੱਜ ਇੱਥੇ ਕੋਈ ਲੱਕੜ ਨਹੀਂ ਸੀਗੀ, ਮੈਂ ਬਾਹਰੋਂ ਬਸ ਲਿਆਈ ਨਹੀਂ ਚੱਕ ਕੇ। ਬਾਹਰ ਹੁੰਦੇ ਆਪਣੇ ਲੱਕੜ ਦੇ ਅੰਬੜ, ਘਰੇ ਆਪਣੇ ਥਾਂ ਥੋੜ੍ਹਾ, ਆਪਾਂ ਨਹੀਂ ਰੱਖਿਆ ਇੰਨਾ ਕਦੇ ਸਮਾਨ। ਤੇ ਫਿਰ ਆਪਾਂ ਇਹ ਪਾਥੀਆਂ ਲਾ ਕੇ ਹੀ ਟਾਈਮ ਪਾਸ ਕਰਿਆ ਬਸ, ਤਾਂ ਕਰਕੇ ਟਾਈਮ ਵੱਧ ਲੱਗ ਗਿਆ। ਲੱਕੜ ਨਾਲ ਤਾਂ ਛੇਤੀ ਬਣ ਜਾਂਦਾ ਗਾ। ਤੇ ਜੋਤ ਤਾਂ ਪੂਰਾ ਜ਼ੋਰ ਲਾ ਰੱਖਿਆ ਸੀਗਾ ਇੱਥੇ ਗੱਲਾਂ ਕਰਨ ਤੇ, ਟਰੈਕਟਰ ਦੀਆਂ ਗੱਲਾਂ ਕਰਦਾ ਸੀਗਾ ਇਹ, ਕਣਕ ਬੀਜਦੇ ਸੀ। ਚਲੋ ਜੀ, ਇੰਨਾ ਸੀਗਾ ਆਪਣਾ ਵਲੌਗ, ਫੁੱਲ ਵਾਚ ਕਰਿਓ ਜੀ।